ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ YouTube channel Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਅੱਜ ਅਸੀਂ ਆਪਣੇ ਲੜੀਵਾਰ ਕਾਲਮ ਕਿਤਾਬਾਂ ਬੋਲਦੀਆਂ ਤਹਿਤ ਡਾਕਟਰ ਸਾਧੂ ਰਾਮ ਲੰਘੇਆਣਾ ਦੀ ਬਾਲ ਕਹਾਣੀਆਂ ਦੀ ਪੁਸਤਕ ਚਿੜੀਆਂ ਬੋਲ ਪਈਆਂ ਬਾਰੇ ਚਰਚਾ ਕਰਾਂਗੇ। ਦੋਸਤੋ, ਚਿੜੀਆਂ ਬੋਲ ਪਈਆਂ ਪੰਜਾਬੀ ਹਾਸ ਵਿਅੰਗ ਤੇ ਬਾਲ ਸਾਹਿਤ ਦੇ ਖੇਤਰ ਵਿੱਚ ਉੱਘੜਵੀਂ ਪਛਾਣ ਰੱਖਣ ਵਾਲੇ ਡਾਕਟਰ ਸਾਧੂ ਰਾਮ ਲੰਘੇਆਣਾ ਵੱਲੋਂ ਬਾਲ ਸਾਹਿਤ ਦੇ ਖੇਤਰ ਵਿੱਚ ਲਾਈ ਛੇਵੀਂ ਹਾਜ਼ਰੀ ਹੈ। ਉਹ ਪਿਛਲੇ ਕਈ ਸਾਲਾਂ ਤੋਂ ਆਪਣੀਆਂ ਬਾਲ ਕਹਾਣੀਆਂ ਤੇ ਬਾਲ ਕਵਿਤਾਵਾਂ ਰਾਹੀਂ ਨਿੱਕੜਿਆਂ ਨੂੰ ਨੈਤਿਕਤਾ ਤੇ ਮਾਨਵਤਾਵਾਦ ਦਾ ਪਾਠ ਪੜ੍ਹਾ ਕੇ ਉਹਨਾਂ ਦੇ ਮਾਨਸਿਕ ਪੱਧਰ ਨੂੰ ਉੱਚਾ ਚੁੱਕਣ ਦਾ ਯਤਨ ਕਰ ਰਿਹਾ ਹੈ। ਉਸ ਕੋਲ ਬਾਲਾਂ ਦੀ ਸੂਝ ਤੇ ਸਮਝ ਦੇ ਹਾਣ ਦੀ ਮਿੱਠੀ ਪਿਆਰੀ ਤੇ ਮਨਮੋਹ ਮਨਮੋਹਕ ਭਾਸ਼ਾ ਹੈ, ਜਿਸ ਦੀ ਸੁਚੇਤ ਵਰਤੋਂ ਕਰਦਿਆਂ ਉਹ ਬਹੁਤ ਸਹਿਜਤਾ ਨਾਲ ਹੀ ਬਾਲ ਮਨਾਂ ਤੱਕ ਆਪਣੀ ਪਹੁੰਚ ਬਣਾ ਲੈਂਦਾ ਹੈ। ਉਸ ਦੀਆਂ ਕਹਾਣੀਆਂ ਬੱਚਿਆਂ ਅੰਦਰ ਅਜਿਹੇ ਕੋਮਲ ਭਾਵ ਤੇ ਅਹਿਸਾਸ ਪੈਦਾ ਕਰਦੀਆਂ ਨੇ, ਜਿਹੜੇ ਉਹਨਾਂ ਨੂੰ ਭਵਿੱਖ ਦੇ ਜ਼ਿੰਮੇਵਾਰ ਨਾਗਰਿਕ ਬਣਾਉਣ ਵਿੱਚ ਸਹਾਈ ਬਣ ਸਕਦੇ ਨੇ। ਸੰਗ੍ਰਹਿ ਦੀਆਂ ਕਹਾਣੀਆਂ ਵਿਚਲੀ ਮਾਨਵੀ ਸੰਵੇਦਨਾ ਬੱਚਿਆਂ ਦੇ ਮਨਾਂ ਅੰਦਰ ਮਨੁੱਖ ਜਾਤੀ ਦੇ ਨਾਲ ਨਾਲ ਜਾਨਵਰਾਂ ਤੇ ਪੰਛੀਆਂ ਪ੍ਰਤੀ ਵੀ ਮੋਹ ਪਿਆਰ ਦੇ ਭਾਵ ਪੈਦਾ ਕਰਦੀ ਹੈ। ਉਸ ਦੀ ਹਰ ਕਹਾਣੀ ਵਿੱਚ ਇੱਕ ਅਜਿਹੀ ਨੈਤਿਕ ਸਿੱਖਿਆ ਜ਼ਰੂਰ ਛੁਪੀ ਹੁੰਦੀ ਹੈ, ਜਿਹੜੀ ਬਾਲਾਂ ਨੂੰ ਕੁਦਰਤ ਨਾਲ ਜੋੜਦੀ ਹੈ ਤੇ ਉਹਨਾਂ ਦੀ ਸੂਝ ਤੇ ਸਮਝ ਦਾ ਵਿਸਥਾਰ ਕਰਦੀ ਹੈ। ਜੇ ਉਸ ਦੀ ਕਹਾਣੀ ਅੱਪੂ ਅੰਕਲ ਤੇ ਜੰਗਲੀ ਚੂਹਾ ਆਪਣੇ ਪਾਠਕਾਂ ਨੂੰ ਹਉਮੈ ਤੇ ਹੰਕਾਰ ਤੋਂ ਦੂਰ ਰਹਿਣ ਦਾ ਪਾਠ ਪੜ੍ਹਾਉਂਦੀ ਹੈ, ਤਾਂ ਕਹਾਣੀ ਚੂਰੀ ਪਿੰਜਰਿਆਂ ਵਿੱਚ ਕੈਦ ਕੀਤੇ ਪੰਛੀਆਂ ਨੂੰ ਆਜ਼ਾਦ ਕਰਨ ਦੀ ਪ੍ਰੇਰਨਾ ਦਿੰਦੀ ਹੈ। ਇਸ ਤਰ੍ਹਾਂ ਕਹਾਣੀ ਮਿੱਠੂ ਰਾਮ ਦੀ ਪਾਰਟੀ ਵੀ ਪਾਲਤੂ ਜਾਨਵਰਾਂ ਪ੍ਰਤੀ ਹਮਦਰਦੀ ਵਾਲੇ ਭਾਵ ਰੱਖਣ ਲਈ ਪ੍ਰੇਰਦੀ ਹੈ। ਕਹਾਣੀ ਕਰਮਾਂ ਵਾਲੀ ਮਾਂ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਸਮਝਣ ਤੇ ਬਰਾਬਰ ਪਿਆਰ ਦੇਣ ਵਾਲੀ ਸੋਚ ਨੂੰ ਵਡਿਆਉਂਦੀ ਹੈ। ਕਹਾਣੀ ਨਿੱਕੂ ਦੀ ਪਤੰਗਬਾਜ਼ੀ ਵੱਡਿਆਂ ਨੂੰ ਬਾਲਾਂ ਦੀ ਨਿਰਛੱਲ ਅਤੇ ਨਿਰਵੈਰ ਸੋਚ ਤੋਂ ਪ੍ਰੇਰਨਾ ਲੈਣ ਲਈ ਉਤਸ਼ਾਹਿਤ ਕਰਦੀ ਹੈ।
ਕਹਾਣੀ ਚਿੜੀ ਵਿਚਾਰੀ ਕੀ ਕਰੇ ਕਾਂ ਤੇ ਚਿੜੀ ਦੀ ਪੁਰਾਣੀ ਕਹਾਣੀ ਵਿਚਲੇ ਸੁਨੇਹੇ ਦੀ ਪੁਨਰ ਵਿਆਖਿਆ ਕਰਕੇ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਉਹ ਬਿਨਾਂ ਪਰਖੇ ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰਨ। ਲੰਘੇਆਣਾ ਦੀਆਂ ਬਾਲ ਕਹਾਣੀਆਂ ਸਿਰਫ ਬਾਲਾਂ ਦੇ ਗਿਆਨ ਵਿੱਚ ਹੀ ਵਾਧਾ ਨਹੀਂ ਕਰਦੀਆਂ, ਸਗੋਂ ਉਹਨਾਂ ਦੇ ਮਾਪਿਆਂ ਨੂੰ ਵੀ ਨਸੀਹਤ ਕਰਦੀਆਂ ਨੇ ਕਿ ਉਹ ਪਰਾਲੀ ਨੂੰ ਅੱਗ ਲਾ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਨਾਲ ਖਿਲਵਾੜ ਨਾ ਕਰਨ। ਇਹ ਕਹਾਣੀਆਂ ਉਹਨਾਂ ਨੂੰ ਪਾਣੀ ਵਰਗੇ ਕੁਦਰਤੀ ਸਰੋਤਾਂ ਦੀ ਸੰਭਾਲ ਕਰਨ ਅਤੇ ਨਸ਼ਿਆਂ ਤੋਂ ਦੂਰੀ ਬਣਾਈ ਰੱਖਣ ਲਈ ਵੀ ਪ੍ਰੇਰਦੀਆਂ ਨੇ। ਆਪਸੀ ਭਾਈਚਾਰਾ ਅਤੇ ਏਕਤਾ ਬਣਾਈ ਰੱਖਣ ਅਤੇ ਲੋਭ ਲਾਲਚ ਦਾ ਤਿਆਗ ਕਰਨ ਵਰਗੇ ਸਦਗੁਣਾਂ ਦਾ ਵਿਕਾਸ ਕਰਨਾ ਵੀ ਉਸ ਦੀਆਂ ਕਹਾਣੀਆਂ ਵੱਲੋਂ ਨਿਸ਼ਚਿਤ ਕੀਤਾ ਇੱਕ ਟੀਚਾ ਹੈ। ਲੇਖਕ ਦਾ ਮੰਨਣਾ ਹੈ ਕਿ ਬੱਚੇ ਮਾੜੀਆਂ ਜਾਂ ਚੰਗੀਆਂ ਆਦਤਾਂ ਆਪਣੇ ਵੱਡਿਆਂ ਤੋਂ ਹੀ ਸਿੱਖਦੇ ਨੇ। ਇਸ ਲਈ ਉਸ ਦੀ ਸਲਾਹ ਹੈ ਕਿ ਜੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਸਿਰਜਣਾ ਹੈ ਤਾਂ ਸਾਨੂੰ ਆਪ ਵੀ ਉਹਨਾਂ ਲਈ ਇੱਕ ਅਜਿਹਾ ਮਾਡਲ ਬਣਨਾ ਪਵੇਗਾ ਜਿਸ ਤੋਂ ਉਹ ਕੁਝ ਚੰਗਾ ਸਿੱਖ ਸਕਣ। ਇਹ ਬਾਲ ਕਹਾਣੀਆਂ ਦਾਦੀ ਨਾਨੀ ਵੱਲੋਂ ਰੋਚਕ ਢੰਗ ਨਾਲ ਸੁਣਾਈ ਪਰੀ ਕਹਾਣੀਆਂ ਵਾਂਗ ਸਹਿਜ ਭਾਸ਼ਾ ਦੀ ਵਰਤੋਂ ਕਰਕੇ ਬਾਲ ਮਨਾਂ ਤੱਕ ਰਸਾਈ ਕਰਦੀਆਂ ਨੇ। ਕਹਾਣੀਆਂ ਨਾਲ ਮੇਲ ਖਾਂਦੇ ਚਿੱਤਰ ਇਸ ਪੁਸਤਕ ਦੇ ਪਾਠ ਵਿੱਚ ਬਾਲ ਪਾਠਕਾਂ ਦੀ ਦਿਲਚਸਪੀ ਵਧਾਉਣ ਵਾਲੇ ਨੇ। ਮੈਂ ਸਾਧੂ ਰਾਮ ਲੰਘੇਆਣਾ ਦੇ ਇਸ ਸੰਗ੍ਰਹਿ ਦਾ ਹਾਰਦਿਕ ਸਵਾਗਤ ਕਰਦਿਆਂ ਉਸ ਤੋਂ ਇਸ ਖੇਤਰ ਵਿੱਚ ਹੋਰ ਵੀ ਵੱਡੀਆਂ ਉਮੀਦਾਂ ਰੱਖਦਾ। ਧੰਨਵਾਦ।